ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ maskeen ji ਦੀ katha, ਬਹੁਤ ਵਧੀਆ ਵੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਮਹਾਰਾਸ਼ਟਰ ਦੇ ਇਲਾਕੇ 'ਚ ਭਗਤ ਨਾਮਦੇਵ ਦੇ ਵਕਤ ਇੱਕ ਸੰਤ ਹੋਇਆ ਜਿਹਨੂੰ ਤੁਕਾਰਾਮ ਕਰਕੇ ਲੋਕੀ ਜਾਣਦੇ ਨੇ, ਔਰ ਹਿੰਦੁਸਤਾਨ ਦੇ ਹਰ ਪ੍ਰਾਂਤ ਨੇ ਭਗਤ ਪੈਦਾ ਕੀਤੇ ਨੇ। ਜਿੱਥੇ ਪੰਜਾਬ ਦੀ ਧਰਤੀ ਨੇ ਪੁਰਾਣੇ ਸਮੇਂ ਤੋਂ ਸੰਤ ਪੈਦਾ ਕੀਤੇ ਨੇ, ਰਿਸ਼ੀ ਵਿਆਸ ਪੁਰਾਣਾ ਜਿਸ ਨੇ ਬਹੁਤ ਸਾਰੇ ਧਰਮ ਗ੍ਰੰਥਾਂ ਨੂੰ ਜਨਮ ਦਿੱਤਾ ਹੈ, ਉਹ ਪੰਜਾਬ ਦੀ ਭੂਮੀ ਦਾ ਮਹਾਤਮਾ ਸੀ ਔਰ ਉਹਦੇ ਨਾਂ ਦੇ ਉੱਤੇ ਇਸ ਵਗਦੇ ਹੋਏ ਦਰਿਆ ਦਾ ਨਾਂ ਵਿਆਸ ਪੈ ਗਿਆ, ਰਿਸ਼ੀ ਵਿਆਸ। ਇਹਨੇ ਦੇ ਕੰਢੇ ਤੇ ਬੈਠ ਕੇ ਗੀਤਾ ਲਿਖੀ ਹੈ, ਭਵਿਸ਼ਤ ਪੁਰਾਣ ਲਿਖਿਆ ਹੈ, ਮਹਾਭਾਰਤ ਲਿਖਿਆ ਹੈ ਔਰ ਵੇਦਾਂਤ ਲਿਖਿਆ ਹੈ। 6 ਸ਼ਾਸਤਰਾਂ ਦੇ ਚੋਂ ਇੱਕ ਸ਼ਾਸਤਰ ਇਸੇ ਰਿਸ਼ੀ ਦਾ ਹੈ, ਵਿਆਸ ਦਾ ਹੈ। ਫਿਰ ਇਹਦੇ ਕੰਢੇ ਤੇ ਬੈਠ ਕੇ ਇਹਨੇ ਚਾਰੇ ਵੇਦ ਲਿਖੇ ਨੇ ਔਰ ਚਾਰੇ ਵੇਦਾਂ ਦਾ ਲਿਖਾਰੀ ਇਹੀ ਹੈ। ਯਾਨੀ ਹਿੰਦੁਸਤਾਨ ਦੇ ਜਿਹੜੇ ਚੋਟੀ ਦੇ ਗ੍ਰੰਥ ਨੇ ਪੁਰਾਣੇ ਧਾਰਮਿਕ, ਉਹਨਾਂ ਦਾ ਲਿਖਾਰੀ ਇਹੀ ਹੈ ਔਰ ਇਹਨੇ ਬਿਆਸ ਦੇ ਕੰਢੇ ਤੇ ਬੈਠ ਕੇ ਲਿਖੇ ਨੇ। ਦਸੋਂ ਗੁਰੂ ਸਾਹਿਬਾਨ ਨੂੰ ਪੰਜਾਬ ਦੀ ਭੂਮੀ ਨੂੰ ਸਪਰਸ਼ ਜ਼ਿਆਦਾ ਨਸੀਬ ਹੋਇਆ, ਬਹੁਤ ਜ਼ਿਆਦਾ। ਫਰੀਦ ਪੰਜਾਬ ਦੀ ਭੂਮੀ ਦੇ ਨੇ। ਇਸ ਤੋਂ ਇਲਾਵਾ ਪ੍ਰਾਚੀਨ ਸਮੇਂ ਤੋਂ ਲੈ ਕੇ ਹੁਣ ਤੱਕ ਅਣਗਿਣਤ ਸੰਤ ਮਹਾਤਮਾ ਰਿਸ਼ੀ ਮੁਨੀ ਉਸ ਜ਼ਮੀਨ ਨੇ ਪੈਦਾ ਕੀਤੇ। ਬਾਕੀ ਜਿਹੜੇ ਪ੍ਰਾਂਤ ਨੇ ਉਹ ਵੀ ਬਾਂਝ ਨਹੀਂ ਨੇ, ਉਹਨਾਂ ਨੇ ਵੀ ਕੁਝ ਜਨਮ ਦਿੱਤਾ ਹੈ। ਜੈਦੇਵ ਬੰਗਾਲ ਦੇ ਨੇ, ਉੱਤਰੀ ਭਾਰਤ ਯੂਪੀ ਦੇ ਭਗਤ ਕਬੀਰ ਨੇ, ਰਵਿਦਾਸ, ਰਾਮਾਨੰਦ, ਪਰਮਾਨੰਦ, ਜੈਦੇਵ ਇਹ ਯੂਪੀ ਦੇ ਨੇ, ਉੱਤਰੀ ਭਾਰਤ ਦੇ ਨੇ। ਇਸੇ ਤਰੀਕੇ ਨਾਲ ਜੋ ਸਦਨਾ ਹੈ ਇਹ ਰਾਜਸਥਾਨ ਦੇ ਨਾਲ ਤਾਲੁਕ ਰੱਖਦਾ ਹੈ, ਜੋ ਧੰਨਾ ਹੈ ਇਹ ਸਿੰਧ ਨਾਲ ਤਾਲੁਕ ਰੱਖਦਾ ਹੈ। ਇਸੇ ਤਰੀਕੇ ਦੇ ਨਾਲ ਨਾਮਦੇਵ ਨੇ ਮਹਾਰਾਸ਼ਟਰ ਨਾਲ ਤਾਲੁਕ ਰੱਖਦੇ ਨੇ, ਇਹ ਮਹਾਰਾਸ਼ਟਰ ਦੀ ਭੂਮੀ ਦੇ। ਮਹਾਰਾਸ਼ਟਰ ਦੀ ਭੂਮੀ ਨੇ ਵੀ ਕਈ ਸੰਤ ਪੈਦਾ ਕੀਤੇ, ਸੰਤ ਗਿਆਨੇਸ਼ਵਰ, ਤੁਕਾਰਾਮ, ਭਗਤ ਨਾਮਦੇਵ ਜੀ ਇਤਿਆਦਿਕ ਬੜੀਆਂ ਅੱਛੀਆਂ ਅੱਛੀਆਂ ਮੂਰਤੀਆਂ ਉਸ ਇਲਾਕੇ ਨੇ ਪੈਦਾ ਕੀਤੀਆਂ। ਤੁਕਾਰਾਮ ਅੱਜ ਅੰਮ੍ਰਿਤ ਵੇਲੇ ਆਪਣੀ ਬਣੀ ਹੋਈ ਰੋਜ਼ਮਰਰਾ ਦੀ ਮਰਿਆਦਾ ਅਨੁਸਾਰ ਵਗਦੇ ਦਰਿਆ ਦੇ ਚੋਂ ਇਸ਼ਨਾਨ ਕਰਕੇ ਤੇ ਪ੍ਰਭੂ ਦਾ ਭਜਨ ਕਰਦੇ ਹੋਏ ਆ ਰਹੇ ਸਨ। ਰੋਜ਼ ਪਤੀ ਪਤਨੀ ਇਹ ਜਾਂਦੇ ਸਨ ਇਕੱਠੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਦਰਿਆ ਦੇ ਕੰਢੇ ਤੇ ਹੀ ਬੈਠ ਕੇ ਭਜਨ ਕਰਨਾ। ਕੁਛ ਕਹਿੰਦੇ ਨੇ ਪਾਣੀ ਮਦਦਗਾਰ ਹੁੰਦਾ ਹੈ, ਇਸ ਵਾਸਤੇ ਗੁਰੂ ਘਰ ਦੇ ਵਿੱਚ ਕੁਝ ਸਰੋਵਰਾਂ ਦੀ ਵੀ ਮਹਾਨਤਾ ਹੈ।
ਔਰ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇੱਕ ਸ਼ਲੋਕ ਮੈਂ ਤੁਹਾਡੇ ਸਾਹਮਣੇ ਰੱਖਾਂ। ਚੌਥੇ ਪਹਿਰੇ ਸੁਬਹ ਕੇ ਸੁਰਤਿਆਂ ਉਪਜੇ ਚਾਉ, ਤਿਨ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਮ। ਪ੍ਰਭਾਤ ਦਾ ਵੇਲਾ ਵੇਖ ਕੇ ਤੇ ਦਰਿਆ ਨੂੰ ਵੇਖ ਕੇ ਗੁਰਮੁਖ ਉਤਸ਼ਾਹ ਦੇ ਆ ਜਾਂਦਾ ਹੈ। ਮਨ ਮੁਖ ਸੱਚਾ ਨਾਮ, ਫਿਰ ਮਨ ਦੇ ਵਿੱਚ ਤੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਕੁਝ ਐਸੀ ਖਿੱਚ ਹੈ, ਕੁਝ ਐਸੀ ਪਕੜ ਹੈ ਦਰਿਆਵਾਂ ਦੀ, ਵਗਦੇ ਹੋਏ ਦਰਿਆਵਾਂ ਦੀ। ਖੈਰ, ਤੁਕਾਰਾਮ ਦਰਿਆ ਦੇ ਕੰਢੇ ਤੇ ਬੈਠ ਕੇ ਕਾਫੀ ਸਮੇਂ ਭਜਨ ਕਰਦੇ ਨੇ, ਰੋਜ਼, ਅੱਜ ਵੀ ਕੀਤਾ। ਵਾਪਸ ਆ ਰਹੇ ਨੇ, ਕੁਛ ਚਾਲ ਤਿੱਖੀ ਹੈ, ਪਤਨੀ ਪਿੱਛੇ ਰਹਿ ਗਈ, ਹੌਲੇ ਹੌਲੇ ਆ ਰਹੀ ਹੈ ਉਹ। ਅੱਗੇ ਕੀ ਦੇਖਦੇ ਨੇ, ਹੀਰਿਆਂ ਦੇ ਨਾਲ ਜੜਤ ਇੱਕ ਸੋਨੇ ਦਾ ਹਾਰ ਪਿਆ ਤੇ ਤੁਕਾਰਾਮ ਨੂੰ ਖਿਆਲ ਆ ਗਿਆ, ਇਸਤਰੀ ਜ਼ਾਤ ਨੂੰ ਹੀਰੇ ਸੋਨੇ ਔਰ ਜ਼ੇਵਰਾਤ ਨਾਲ ਪਕੜ ਬੜੀ ਹੈ, ਕਿਧਰੇ ਚੁੱਕ ਨਾ ਲਵੇ ਮੇਰੀ ਪਤਨੀ ਤੇ ਮੇਰੀ ਜ਼ਿੰਦਗੀ ਤੇ ਕਲੰਕ ਲੱਗ ਜਾਏ, ਐਸਾ ਨਾ ਹੋਵੇ। ਤਾਂ ਉਹਨਾਂ ਨੇ ਉਸ ਹਾਰ ਦੇ ਉੱਤੇ ਮਿੱਟੀ ਪਾਣੀ ਸ਼ੁਰੂ ਕਰ ਦਿੱਤੀ ਬਈ ਇਹਨੂੰ ਦੱਬ ਦੇਈਏ, ਇਹ ਦਿਖਾਈ ਨਾ ਦੇ। ਰੇਤ ਵਿੱਚ ਪਿਆ ਸੀ। ਜਿਉਂ ਉਹਦੇ ਉੱਤੇ ਮਿੱਟੀ ਪਾਣ ਲੱਗੇ ਨਾ, ਤਾਂ ਪਤਨੀ ਪਹੁੰਚ ਗਈ ਤੇ ਕਹਿਣ ਲੱਗੀ, ਸੰਤ ਜੀ, ਤੁਹਾਨੂੰ ਮਿੱਟੀ ਦੇ ਉੱਤੇ ਮਿੱਟੀ ਪਾਉਣ ਦੀ ਕੀ ਲੋੜ ਹੈ? ਤੁਸੀਂ ਮਿੱਟੀ ਤੇ ਕਿਉਂ ਮਿੱਟੀ ਪਾਉਂਦੇ ਹੋ? ਤੁਕਾਰਾਮ ਰੋ ਪਿਆ, ਕਹਿੰਦਾ ਤੈਨੂੰ ਇਹ ਮਿੱਟੀ 'ਚ ਮਿੱਟੀ ਦਿਖਾਈ ਦਿੱਤਾ? ਹਾਂ, ਪਰਾਇਆ ਧਨ ਮਿੱਟੀ ਹੈ, ਹੈ ਹੀ ਮਿੱਟੀ। ਤੁਕਾਰਾਮ ਕਹਿੰਦੇ ਨੇ, ਮੈਨੂੰ ਸੋਨਾ ਦਿਖਾਈ ਦਿੱਤਾ, ਮੈਨੂੰ ਧਨ ਦਿਖਾਈ ਦਿੱਤਾ। ਅੱਜ ਪਤਾ ਚੱਲਿਆ ਕਿ ਭਾਵੇਂ ਮੈਂ ਅੱਗੇ ਆ ਰਿਹਾ ਸੀ, ਤੂੰ ਮੇਰੇ ਪਿੱਛੇ ਹੈ, ਪਰ ਧਾਰਮਿਕ ਦੁਨੀਆ 'ਚ ਤੂੰ ਬਹੁਤ ਅੱਗੇ ਲੰਘ ਗਈ, ਬਹੁਤ ਅੱਗੇ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹਿਰਦੇ ਦੀ ਪਵਿੱਤਰਤਾ ਉਦੋਂ ਹੀ ਜਾਣੋ ਜਦ ਦੂਸਰੇ ਦੀ ਸੰਪਦਾ ਮਿੱਟੀ ਪ੍ਰਤੀਤ ਹੋਵੇ। ਮਿੱਟੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਪਰਾਇਆ ਧਨ ਮਿੱਟੀ, ਦੋਹਾਂ ਨੂੰ ਰੱਖ ਦਿੱਤਾ ਜਾਏ ਸਾਹਮਣੇ, ਉਹਦੇ ਵਾਸਤੇ ਦੋਵੇਂ ਹੀ ਬਰਾਬਰ ਨੇ, ਪਰਾਇਆ ਧਨ ਤੇ ਮਿੱਟੀ। ਤੁਕਾਰਾਮ ਕਹਿੰਦੇ ਨਹੀਂ, ਮੇਰੇ ਵਾਸਤੇ ਤੇ ਬਰਾਬਰ ਨੇ, ਮਿੱਟੀ ਮਿੱਟੀ, ਸੋਨਾ ਸੋਨਾ, ਮੈਨੂੰ ਤੇ ਸੋਨਾ ਸੋਨਾ ਦਿਖਾਈ ਦਿੱਤਾ। ਤਾਂ ਘਰ ਵਾਲੀ ਕਹਿਣ ਲੱਗੀ, ਸੰਤ ਜੀ ਫਿਰ ਪੂਰਨ ਸੰਤ ਬਣੋ, ਜੇ ਪਰਾਇਆ ਧਨ ਦਿਖਾਈ ਦਿੰਦਾ ਤਾਂ ਫਿਰ ਲੋਭ ਵੀ ਪਕੜੇਗਾ, ਤੇ ਜੇ ਲੋਭ ਪਕੜਦਾ ਤਾਂ ਹਿਰਦੇ ਦੇ ਕਿਸੇ ਨਿੱਕੇ ਜਿਹਾ ਕੋਣੇ 'ਚ ਕੋਈ ਚੋਰੀ ਦੀ ਭਾਵਨਾ ਵੀ ਬੈਠ ਸਕਦੀ। ਤੁਕਾਰਾਮ ਰੋ ਪਏ ਜ਼ਾਰੋ ਜ਼ਾਰ।
ਕਹਿਣ ਲੱਗੇ, ਮੈਂ ਤੇ ਇਹ ਸਮਝਿਆ ਸੀ ਤੂੰ ਕੁਬੱਡ ਹੈ, ਪਰ ਤੇਰੇ ਬੋਲਿਆਂ ਨੇ ਅੱਜ ਮੇਰਾ ਕੁਬੱਡਪਣਾ ਜ਼ਾਹਿਰ ਕਰ ਦਿੱਤਾ, ਮੇਰੀਆਂ ਕਮਜ਼ੋਰੀਆਂ ਜ਼ਾਹਿਰ ਕਰ ਦਿੱਤੀਆਂ। ਤੁਕਾਰਾਮ ਉਦੋਂ ਪ੍ਰਾਰਥਨਾ ਕਰਦੇ ਨੇ, ਹੇ ਪ੍ਰਭੂ, ਤੂੰ ਅੱਜ ਪਤਨੀ ਦੇ ਰੂਪ ਵਿੱਚ ਉਪਦੇਸ਼ਕ ਮਿਲਿਆ, ਇਤਨੀ ਗੱਲ ਆਖਣ ਵਾਲਾ, ਨਹੀਂ ਤੇ ਮੈਂ ਅਗਿਆਨਤਾ 'ਚ ਰਹਿਣਾ ਸੀ, ਨਾ ਸਮਝੀ 'ਚ ਰਹਿਣਾ ਸੀ। ਮਹਾਂਪੁਰਸ਼ ਜ਼ਰਰੇ ਜ਼ਰਰੇ ਤੋਂ ਪ੍ਰੇਰਨਾ ਲੈਂਦੇ ਨੇ, ਹਰ ਥਾਂ ਤੋਂ ਲੈ ਲੈਂਦੇ। ਤੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫੈਸਲਾ, ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੇ ਨਿਕਟ ਬਸੇ ਨਰ ਹਰੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ maskeen ji ਦੀ, ਜਿਹੜੀ ਕਿ ਬਹੁਤ ਵਧੀਆ ਸੀ, ਕਿਉਂਕਿ ਉਹਨਾਂ ਨੇ ਜਿਹੜੇ ਤਰੀਕੇ ਨਾਲ ਆਪਣੀ ਗੱਲ ਸਮਝਾਈ ਹੈ, ਬੜਾ ਵਧੀਆ ਤਰੀਕਾ, ਕਿਉਂਕਿ ਅਸੀਂ ਹਰ ਇੱਕ ਦੇ ਬਾਰੇ ਵਿੱਚ ਨਾ ਸੋਚ ਲੈਂਦੇ ਹਾਂ ਕਿ ਇਹ ਇੰਜ ਦਾ ਇੰਜ ਦਾ, ਹਾਲਾਂਕਿ ਅਸੀਂ ਉਹ ਦੇਖਿਆ ਨਹੀਂ ਹੁੰਦਾ, ਉਹਨੂੰ ਅੰਦਰੂਨੀ ਤੌਰ 'ਤੇ ਅਸੀਂ ਉਹਨੂੰ ਸਮਝਦੇ ਨਹੀਂ, ਲੇਕਿਨ ਉਹਦੇ 'ਤੇ ਕੋਈ ਨਾ ਕੋਈ ਫਤਵਾ ਲਾ ਦਿੰਦੇ ਹਾਂ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਉਹ ਤੁਕਾਰਾਮ ਜਿਹੜੇ ਸੀ, ਉਹਨਾਂ ਨੇ ਆਪਣੀ ਬੀਵੀ ਨੂੰ ਸਮਝਿਆ ਨਹੀਂ ਔਰ ਕਹਿ ਦਿੱਤਾ ਕਿ ਇਹ ਤਾਂ ਹੀਰਿਆਂ ਦੇ ਹਾਰ ਦੇ ਪਿੱਛੇ ਚਲੀ ਜਾਏਗੀ, ਇਹ ਉਹਨੂੰ ਫੜ ਲਏਗੀ, ਮੇਰੀ ਇੱਜ਼ਤ ਮਲੀਆਮੇਟ ਕਰ ਦੇਗੀ। ਲੇਕਿਨ ਉਹਨੇ ਦੇਖ ਕੇ ਕਿਹਾ ਕਿ ਤੂੰ ਤਾਂ ਮਿੱਟੀ ਦੇ ਉੱਤੇ ਮਿੱਟੀ ਪਾਉਣ ਡਿਆ ਵਾਂ। ਮੈਂ ਕਿੰਨੀ ਉਹਨੇ ਬਹੁਤ ਵਧੀਆ ਗੱਲ ਕੀਤੀ ਕਿ ਉਹਨੇ ਉਹਨੂੰ ਇੱਕ ਮਿੱਟੀ ਸਮਝਿਆ ਔਰ ਆਪਣੀ ਇੱਕ ਇੱਜ਼ਤ, ਆਪਣਾ ਇੱਕ ਜਿਹੜਾ ਉਹਦੇ ਅੰਦਰ ਗਿਆਨ ਸੀ, ਉਹਨੂੰ ਉਹਨੇ ਦਿਖਾਇਆ ਕਿ ਮੇਰੇ ਅੰਦਰ ਆਹ ਵਾ, ਮੈਂ ਇਹਨਾਂ ਜਿਹੜੀ ਦੁਨਿਆਵੀ ਚੀਜ਼ਾਂ ਉਹਨਾਂ ਦੇ ਪਿੱਛੇ ਨਹੀਂ ਹੈ। ਔਰ ਜਿਹੜਾ ਤੁਕਾਰਾਮ ਸੀ, ਉਹ ਵੀ ਬੜਾ ਇਸ ਗੱਲ 'ਤੇ ਹੋਇਆ ਕਿ ਮੈਂ ਅੱਜ ਤੀਕਰ ਆਪਣੀ ਕੀ ਪਤਨੀ ਨੂੰ ਸਮਝ ਹੀ ਨਹੀਂ ਸਕਿਆ। ਔਰ ਸਾਨੂੰ ਇਹੋ ਜਿਹੇ ਜਿਹੜੇ ਤੁੱਕੇ ਆ ਨਾ ਕਿ ਕਿਸੇ ਨੂੰ ਅਸੀਂ ਸਮਝਦੇ ਨਹੀਂ ਆ ਔਰ ਖੁਦ ਹੀ ਫਰਜ਼ ਕਰ ਲੈਂਦੇ, ਇਹ ਸਾਡੇ ਬਹੁਤ ਗਲਤ ਗੱਲ ਹੈ। ਸਾਨੂੰ ਇੰਝ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਨੂੰ ਸਮਝਣਾ ਚਾਹੀਦਾ ਵੈ, ਕਿਸੇ ਨੂੰ ਟਾਈਮ ਦੇਣਾ ਚਾਹੀਦਾ ਵੈ, ਆਪਣੇ ਕੋਲੋਂ ਫਰਜ਼ੀ ਤੁੱਕੇ ਨਹੀਂ ਕੱਢਣੇ ਚਾਹੀਦੇ। ਬਾਕੀ ਸਾਨੂੰ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਦੂਸਰਿਆਂ ਦਾ ਹੱਕ ਮਾਰਨਾ ਨਹੀਂ ਚਾਹੀਦਾ, ਬਲਕਿ ਸਾਨੂੰ ਦੂਸਰਿਆਂ ਦੇ ਵਾਸਤੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਅਗਰ ਅੱਛੇ ਕੰਮ ਕਰਾਂਗੇ ਤਾਂ ਉਹ ਵੀ ਸਾਡੇ ਵਾਸਤੇ ਇਬਾਦਤ ਬਣ ਜਾਣਗੇ, ਇੱਕ ਸਵਾਬ ਦਾ ਕੰਮ ਬਣ ਜਾਣਗੇ। ਬਾਕੀ ਮੈਨੂੰ ਤਾਂ katha ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।